ਪੋਸਟ ਤੁਹਾਡੀ ਵਾਇਰਲ ਹੋ ਰਹੀ ਹੈ ਕਿ ਲਮਕਾਤਾ ਬਾਰੀ ਦੇ ਨਾਲ।
ਵੀ ਹਰਮੀਤ ਸਿੰਘ ਸੰਧੂ ਕਿੱਥੇ ਸੀ ਤੇ ਅੱਜ ਕਿੱਥੇ ਇਹਦੀ ਔਕਾਤ ਅਗਲਿਆਂ ਨੇ ਦਿਖਾ ਦਿੱਤੀ ਵੀ ਚਾਵੇਂ ਚੁੱਲ੍ਹੇ ਨੂੰ ਕਿੱਥੇ ਰੱਖੀਦਾ ਆ।
ਪਾਰਟੀ ਚੋਂ ਹੀ ਗਏ ਹਰਮੀਤ ਸਿੰਘ ਸੰਧੂ ਵੱਲੋਂ ਇੱਕ ਪਲਟਵਾਰ ਕੀਤਾ ਗਿਆ ਸੀ ਕਿ ਕੀ ਸ਼੍ਰੋਮਣੀ ਅਕਾਲੀ ਦਲ ਨੂੰ ਪਹਿਲਾਂ ਕਿਉਂ ਨਹੀਂ ਚੇਤੇ ਆਇਆ ਧਰਮੀ ਫੌਜੀ ਪਰਿਵਾਰ।
ਜਦੋਂ ਹਰਮੀਤ ਸਿੰਘ ਸੰਧੂ ਨੂੰ 2007 ਚ ਤੇ 12 ਚ 17 ਚ 22 ਚ ਟਿਕਟਾਂ ਮਿਲਦੀਆਂ ਰਹੀਆਂ, ਕੋਈ ਹੋਰ ਹੈ ਨਹੀਂ ਸੀਗਾ। ਉਹ ਜਿਹੜੀ ਬੀਬੀ ਹੈ, ਧਰਮੀ ਫੌਜੀ ਪਰਿਵਾਰ ਹੈ ਜਿਹੜਾ, ਜਿਹੜੇ ਧਰਮੀ ਫੌਜੀ ਦੀ ਪਤਨੀ ਹੈ, ਉਹਨੂੰ ਦਬਾਉਣ ਵਾਸਤੇ, ਡਰਾਉਣ ਵਾਸਤੇ ਤੁਸੀਂ ਕਸਰ ਕੋਈ ਛੱਡੀ ਹੈ? ਦੁਸ਼ਮਣ ਦੀ ਧੀ ਭੈਣ ਨੂੰ ਵੀ ਉਹਦਾ ਵੀ ਸਤਿਕਾਰ ਕਰਦੇ ਨੇ, ਮਾਣ ਕਰਦੇ ਨੇ, ਆਪਣੀ ਧੀ ਸਮਝਦੇ ਨੇ, ਭਾਵੇਂ ਜਿੰਨਾ ਮਰਜ਼ੀ ਕਿਸੇ ਦੇ ਨਾਲ ਜਾਤੀ ਤੌਰ ਤੇ ਵਿਰੋਧ ਹੋਵੇ, ਤੇ ਤੂੰ ਤੇ ਉਹ ਸ਼ਰਮ ਵੀ ਨਹੀਂ ਕੀਤੀ।
ਕਰਨ ਬੁਰਜ ਵੱਲੋਂ ਕੋਈ ਜਿਹੜੇ ਸ਼ਬਦ ਵਰਤੇ ਜਾ ਰਹੇ ਨੇ ਤੁਹਾਡੇ ਕੈਂਡੀਡੇਟ ਦੇ ਪ੍ਰਤੀ।
ਪਹਿਲੀ ਗੱਲ ਤਾਂ ਮੈਡਮ ਰੰਧਾਵਾ ਸਾਡੇ ਹਲਕੇ ਦੀ ਨਹੀਂ ਹੈ, ਉਹ ਮਜੀਠੀਆ ਉੱਠ ਕੇ ਆਈ ਹੈ ਤੇ ਇੱਕ ਗੈਂਗਸਟਰ ਦੀ ਸੱਸ ਹੈ।
ਸਰਦਾਰ ਅਜੀਤ ਸਿੰਘ ਬੁਰਜ ਦੇ ਬੇਟੇ ਤੇ ਕਰਨ ਬੁਰਜ ਦੇ ਫਾਦਰ ਇੰਟਰਨੈਸ਼ਨਲ ਸਮਗਲਰ ਸੀ, ਮਾਝੇ ਦੇ ਨਹੀਂ, ਇੰਟਰਨੈਸ਼ਨਲ। ਡਾਕਟਰ ਕਸ਼ਮੀਰ ਸਿੰਘ ਸੋਹਲ, ਉਹ ਕਿਤੇ ਗਲਤੀ ਨਾਲ ਭਗਵੰਤ ਮਾਨ ਦੀ ਗੱਡੀ 'ਚ ਚੜ੍ਹ ਗਿਆ ਤੇ ਇਹਨੇ ਧੱਕੇ ਮਾਰ ਕੇ ਹਰਮੀਤ ਸੰਧੂ ਨੇ ਲਾਹਿਆ। ਉਹਨੂੰ ਵੇਖਿਆ ਕਿ ਨਹੀਂ ਵੇਖਿਆ?
ਮਨਦੀਪ ਸਿੰਘ ਜੋ ਕਿ ਸਾਂਝਾ ਫਰੰਟ ਵੱਲੋਂ ਖੜ੍ਹਾ ਕੀਤਾ ਗਿਆ ਹੈ, ਤਾਂ ਜਿਹੜੇ ਤੁਹਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਗਿਆਨੀ ਹਰਪ੍ਰੀਤ ਸਿੰਘ, ਉਹ ਵੀ ਉਹਨਾਂ ਨੂੰ ਸਮਰਥਨ ਕਰ ਰਹੇ ਨੇ। ਜਿਵੇਂ ਅੰਮ੍ਰਿਤਪਾਲ ਸਿੰਘ ਐਮਪੀ ਬਣੇ ਸਨ, ਉਹ ਫੈਕਟਰ ਕਿਤੇ ਨਾ ਕਿਤੇ ਫਿਰ ਇੱਥੇ ਕੰਮ ਕਰੇਗਾ।
ਵੀ ਇਹ ਪੰਥਕ ਨਹੀਂ ਗਾ ਜੀ, ਇਹ ਤਾਂ ਡਰਾਮਾ ਆ, ਇਹਨਾਂ ਦੀ ਕਾਹਦੀ ਕੁਰਬਾਨੀ ਹੈ?
ਕੱਲ੍ਹ ਭਗਵੰਤ ਸਿੰਘ ਮਾਨ ਵੱਲੋਂ ਰੋਡ ਸ਼ੋਅ ਕੀਤਾ ਗਿਆ ਤਾਂ ਕਟਹਿਰੇ ਵਿੱਚ ਫਿਰ ਅਕਾਲੀ ਦਲ ਤੇ ਕਾਂਗਰਸ ਨੂੰ ਖੜ੍ਹਾ ਕਰ ਦਿੱਤਾ ਗਿਆ। ਕਹਿੰਦੇ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਹੈ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ।
ਇਹ 'ਚ ਕੋਈ ਦੋ ਰਾਵਾਂ ਨਹੀਂ ਕਿ ਅਕਾਲੀ ਸਰਕਾਰ ਸਮੇਂ ਉਹ ਘਟਨਾਵਾਂ ਵਾਪਰੀਆਂ। ਮੈਂ ਭਗਵੰਤ ਮਾਨ ਨੂੰ ਪੁੱਛਦਾ, ਅੱਜ ਤੋਂ 2 ਸਾਲ ਪਹਿਲਾਂ ਸੁਲਤਾਨਪੁਰ ਲੋਧੀ ਗੁਰਦੁਆਰਾ ਕਾਲਬੁੰਗਾ ਦੇ ਵਿੱਚ ਅੰਮ੍ਰਿਤ ਵੇਲੇ ਗੋਲੀਆਂ ਕਿਹਨੇ ਚਲਾਈਆਂ ਸੀ? ਹਾਂਜੀ, ਪੁਲਿਸ ਦੀਆਂ ਧਾੜਾਂ ਦੀਆਂ ਧਾੜਾਂ ਭੇਜ ਕੇ ਉੱਥੇ AK-47 ਦੇ ਨਾਲ ਫਾਇਰਿੰਗ ਕਿਹਨੇ ਕੀਤੀ ਸੀ? ਅੰਮ੍ਰਿਤ ਵੇਲੇ ਜਾ ਕੇ ਤੁਸੀਂ ਗੁਰਦੁਆਰਾ ਸਾਹਿਬ ਦੇ ਉੱਤੇ ਹਮਲਾ ਕਰਦੇ ਜੇ, ਹੰਝੂ ਗੈਸ ਦੇ ਗੋਲੇ ਸੁੱਟਦੇ ਜੇ, ਹੰਝੂ ਗੈਸ ਦੇ ਗੋਲਿਆਂ ਦੇ ਧੂੰਏਂ ਦੇ ਨਾਲ ਜਿਹੜਾ ਆ ਗ੍ਰੰਥੀ ਸਿੰਘ ਦੀਆਂ ਅੱਖਾਂ 'ਚ ਪੈਂਦਾ, ਚੱਲ ਰਿਹਾ ਅਖੰਡ ਪਾਠ ਸਾਹਿਬ ਖੰਡਿਤ ਹੁੰਦਾ ਆ, ਉਹ ਬੇਅਦਬੀ ਨਹੀਂ? ਤੇ ਤੇਰੇ ਆਨੰਦ ਕਾਰਜ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਵਾਰੀ ਜਿਹੜੀ ਪਾਲਕੀ ਸਾਹਿਬ ਲਿਆਂਦਾ ਗਿਆ, ਭਗਵੰਤ ਮਾਨ ਨੂੰ ਪਤਾ ਹੋਣਾ ਚਾਹੀਦਾ ਆ। ਤੇ ਜੋ ਬੇਅਦਬੀ ਦੇ ਗੇਟ ਤੇ ਹੋਈ, ਜਿਸ ਤਰ੍ਹਾਂ ਤਲਾਸ਼ੀ ਲਈ ਗਈ ਗੁਰੂ ਗ੍ਰੰਥ ਸਾਹਿਬ ਦੀ, ਉਹ ਬੇਅਦਬੀ ਨਹੀਂ? ਤੇ ਡੱਕਾ ਭੰਨ ਕੇ ਦੂਹਰਾ ਨਹੀਂ ਕੀਤਾ। ਤੇ ਨਸ਼ਿਆਂ ਦੀ ਜੋ ਅੱਜ ਹਾਲਾਤ ਬਣੇ ਪਏ ਆ, ਕਿਸੇ ਨੂੰ ਓਹਲਾ ਕੋਈ ਨਹੀਂ ਗਾ, ਉਹਨਾਂ ਨੂੰ ਰੋਕ ਪਾਉਣ ਦੀ ਲੋੜ ਹੈ। ਮੋਟੀ ਜਿਹੀ ਗੱਲ ਤੇ ਇਹੀ ਹੈ।
ਨਸ਼ਿਆਂ ਦੇ ਮੁੱਦੇ ਤੇ ਅਕਾਲੀ ਦਲ ਨੂੰ ਵੀ ਘੇਰਦੇ ਨੇ ਕਿ ਨਸ਼ਾ ਅਕਾਲੀ ਦਲ ਲੈ ਕੇ ਆਇਆ। ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਮਾਹੌਲ ਪੂਰੀ ਤਰ੍ਹਾਂ ਭਖ ਚੁੱਕਾ ਹੈ, ਜਿੱਥੇ ਵੱਖ-ਵੱਖ ਉਮੀਦਵਾਰ ਆਪੋ ਆਪਣੀ ਜਿੱਤ ਦਾ ਦਾਅਵਾ ਕਰ ਰਹੇ ਨੇ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਉਹ ਵੀ ਆਪਣੀ ਜਿੱਤ ਦਾ ਦਾਅਵਾ ਕਰ ਰਹੇ ਨੇ। ਲਗਾਤਾਰ ਚੋਣ ਪ੍ਰਚਾਰ, ਹਰ ਪਾਰਟੀ ਦਾ ਉਮੀਦਵਾਰ, ਵੱਡੇ ਦਿੱਗਜ ਨੇਤਾ ਤਰਨਤਾਰਨ ਦੇ ਵਿੱਚ ਨਜ਼ਰ ਆ ਰਹੇ ਨੇ ਤੇ ਆਪੋ ਆਪਣੀਆਂ ਸਰਕਾਰਾਂ ਦੀਆਂ ਪ੍ਰਾਪਤੀਆਂ ਲੋਕਾਂ ਨੂੰ ਦੱਸ ਰਹੇ ਨੇ। ਸੋ ਸਾਡੇ ਨਾਲ ਸੀਨੀਅਰ ਸਾਬਕਾ ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਮੌਜੂਦ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ, ਕਿਵੇਂ ਦੇਖਦੇ ਨੇ ਇਸ ਚੋਣ ਨੂੰ, ਕਿਉਂਕਿ ਅਕਾਲੀ ਦਲ ਵਿੱਚ ਇਹਨਾਂ ਦਾ ਵੱਡਾ ਨਾਮ ਸੀ। ਤਾਂ ਅੱਜ ਵੀ ਸਾਬਕਾ ਸ਼ਬਦ ਭਾਵੇਂ ਲੱਗ ਗਿਆ, ਪਰ ਅਕਾਲੀ ਦਲ ਹੀ ਚੋਣ ਪ੍ਰਚਾਰ ਕਰ ਰਹੇ ਨੇ ਤੇ ਸਾਡੇ ਨਾਲ ਮੌਜੂਦ ਨੇ। ਹਾਂਜੀ ਵਲਟੋਹਾ ਸਾਹਿਬ, ਸਾਬਕਾ ਸ਼ਬਦ ਕਿਤੇ ਨਾ ਕਿਤੇ ਦੁੱਖ ਤੇ ਨਹੀਂ ਦਿੰਦਾ?
ਦੇਖੋ, ਇਹਨੂੰ ਤੁਸੀਂ ਸ਼ਬਦਾਂ ਨਾਲ ਬਿਆਨ ਨਹੀਂ ਕਰ ਸਕਦੇ, ਇਹ ਬੜੀ ਪੀੜਾ ਦਿੰਦਾ। ਚਲੋ ਕੋਈ ਕਿਸੇ ਕਾਰਨ ਕਰਕੇ ਪਾਰਟੀ ਨੇ ਇਹ ਕੋਈ ਡਿਸਪਲਿਨਰੀ ਐਕਸ਼ਨ ਕਰਕੇ ਕੋਈ ਜ਼ਾਬਤੇ ਦੀ ਉਲੰਘਣਾ ਦੇ ਦੋਸ਼ ਦੇ ਵਿੱਚ ਕੱਢਿਆ ਹੋਵੇ, ਹਾਂਜੀ, ਅਤੇ ਜਾਂ ਬੰਦੇ ਨੇ ਕੋਈ ਆਪਦੀ ਮਜਬੂਰੀ ਵਸ ਸਿਆਸਤ ਤੋਂ ਪਾਸਾ ਵੱਟਿਆ ਹੋਵੇ ਤਾਂ ਸਾਬਕਾ ਹੋ ਜਾਂਦਾ ਹੈ। ਪਰ ਜਿਸ ਤਰੀਕੇ ਨਾਲ ਮਤਲਬ ਸਿਧਾਂਤਾਂ ਨੂੰ, ਮਰਿਆਦਾ ਨੂੰ ਪਾਸੇ ਟੰਗ ਕੇ ਅਤੇ ਮੇਰੇ ਬਾਰੇ ਫੈਸਲਾ ਸੁਣਾਉਣ ਵਾਲਿਆਂ ਨੇ ਸੁਣਾਇਆ, ਜਿਹੜਾ ਕਿ ਮੈਨੂੰ ਪ੍ਰਮਾਣ ਵੀ ਹੈ, ਅੱਜ ਵੀ ਉੱਤੇ ਪਹਿਰਾ ਦੇ ਰਹੇ ਹਾਂ, 11 ਮਹੀਨੇ ਹੋ ਗਏ ਹੈ, ਉਹ 13 ਮਹੀਨੇ ਹੋ ਗਏ ਹੈ। ਹਾਂਜੀ, ਅਤੇ ਤੁਸੀਂ ਪੀੜਾ ਦੀ ਗੱਲ ਕੀਤੀ ਹੈ, ਬੜੀ ਪੀੜਾ ਹੁੰਦੀ ਹੈ।
ਅੱਛਾ ਵਲਟੋਹਾ ਸਾਹਿਬ, ਗੱਲ ਕਰੀਏ ਤਾਂ ਤਰਨਤਾਰਨ ਚੋਣਾਂ ਦਾ ਮਾਹੌਲ ਹੈ, ਜਿੱਥੇ ਵੱਖ-ਵੱਖ ਉਮੀਦਵਾਰ ਆਪੋ ਆਪਣੀ ਜਿੱਤ ਦਾ ਦਾਅਵਾ ਕਰ ਰਹੇ ਨੇ। ਬੀਬੀ ਸੁਖਵਿੰਦਰ ਕੌਰ ਰੰਧਾਵਾ, ਧਰਮੀ ਫੌਜੀ ਪਰਿਵਾਰ, ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਕਿ ਇਸ ਵਾਰ ਅਸੀਂ ਕੈਂਡੀਡੇਟ ਦਿੱਤਾ ਹੈ। ਤੁਹਾਡੇ ਪਾਰਟੀ ਚੋਂ ਹੀ ਗਏ ਹਰਮੀਤ ਸਿੰਘ ਸੰਧੂ ਵੱਲੋਂ ਇੱਕ ਪਲਟਵਾਰ ਕੀਤਾ ਗਿਆ ਸੀ ਕਿ ਕੀ ਸ਼੍ਰੋਮਣੀ ਅਕਾਲੀ ਦਲ ਨੂੰ ਪਹਿਲਾਂ ਕਿਉਂ ਨਹੀਂ ਚੇਤੇ ਆਇਆ ਧਰਮੀ ਫੌਜੀ ਪਰਿਵਾਰ? ਉਹਨਾਂ ਨੇ ਇਹ ਕਹਿ ਦਿੱਤਾ ਕਿ ਇਹ ਤਾਂ ਇਸ ਹਲਕੇ ਦੇ ਨਹੀਂ ਹਨ, ਇਹਨਾਂ ਨੂੰ ਇੱਥੇ ਕਿਉਂ ਉਤਾਰਿਆ ਗਿਆ? ਬਾਕੀ ਧਰਮੀ ਫੌਜੀ ਪਰਿਵਾਰ ਕੀ ਅਕਾਲੀ ਦਲ ਨੂੰ ਨਜ਼ਰ ਨਹੀਂ ਆਏ?
ਨਹੀਂ, ਫਿਰ ਹਰਮੀਤ ਸਿੰਘ ਸੰਧੂ ਦੇ ਵੀ ਕੋਈ ਮਤਲਬ ਇਹ ਕੋਈ ਅਲੋਕਾਰ ਨਹੀਂ ਗਾ, ਬੰਦਾ ਹੀ ਸੀਗਾ। ਜਦੋਂ ਹਰਮੀਤ ਸਿੰਘ ਸੰਧੂ ਨੂੰ 2007 'ਚ ਅਤੇ 12 'ਚ, 17 'ਚ, 22 'ਚ ਟਿਕਟਾਂ ਮਿਲਦੀਆਂ ਰਹੀਆਂ, ਕੋਈ ਹੋਰ ਹੈ ਨਹੀਂ ਸੀਗਾ। ਹਾਂਜੀ, ਇੱਥੇ ਬੜੇ ਹੋਰ ਆਗੂ ਬੈਠੇ ਸੀ ਅਕਾਲੀ ਦਲ ਦੇ, ਜਿਹੜੇ ਸਿਆਸਤ ਕਰਦੇ ਸੀਗੇ, ਉਹਨਾਂ ਨੂੰ ਪਾਸੇ ਕਰਕੇ ਇਹਨੂੰ ਦਿੰਦੇ ਰਹੇ ਹੈ। ਇਹ ਜਿਹੜੀਆਂ ਗੱਲਾਂ ਨੇ ਨਾ, ਇਹ ਮੈਂ ਇਹੋ ਜਿਹੇ ਕਿੰਤੂ ਪਰੰਤੂ ਆ ਜਿਹੜੇ ਕਰਨ ਲੱਗਿਆਂ ਅਗਲੇ ਨੂੰ ਸ਼ਰਮ ਆਉਣੀ ਚਾਹੀਦੀ ਹੈ। ਤੁਸੀਂ ਇਸ ਗੱਲ ਦੀ ਗੱਲ ਕਰੋ ਕਿ ਚਲੋ ਬੜੀ ਖੁਸ਼ੀ ਦੀ ਗੱਲ ਹੈ ਜੀ, ਵੀ ਅਕਾਲੀ ਦਲ ਇਲੈਕਸ਼ਨ ਲੜ ਰਿਹਾ ਤੇ ਇੱਕ ਧਰਮੀ ਫੌਜੀ ਪਰਿਵਾਰ ਨੂੰ ਮਾਣ ਦਿੱਤਾ ਹੈ ਕਿ ਧਰਮੀ ਫੌਜੀ ਜਿਹੜਾ ਆ ਅੱਜ ਉਹ ਚੋਣ ਮੈਦਾਨ 'ਚ ਹੈ, ਅਸੀਂ ਉਹਨਾਂ ਨਾਲ ਚੋਣ ਜ਼ਰੂਰ ਲੜਾਂਗੇ, ਹਾਂਜੀ, ਪਰ ਉਹਨਾਂ ਦਾ ਮਾਣ ਤੇ ਸਤਿਕਾਰ ਉਸ ਪਰਿਵਾਰ ਦਾ ਬਹਾਲ ਰੱਖਾਂਗੇ। ਤੇ ਤੁਸੀਂ ਤਾਂ ਸਿਰ 'ਚ ਸੁਆਹ ਪਾਈ ਆਉਂਦੇ ਜੇ। ਹਾਂਜੀ, ਤੁਸੀਂ ਤੇ ਉਹ ਜਿਹੜੀ ਬੀਬੀ ਹੈ, ਧਰਮੀ ਫੌਜੀ ਪਰਿਵਾਰ ਹੈ ਜਿਹੜਾ, ਜਿਹੜੇ ਧਰਮੀ ਫੌਜੀ ਦੀ ਪਤਨੀ ਹੈ, ਉਹਨੂੰ ਦਬਾਉਣ ਵਾਸਤੇ, ਡਰਾਉਣ ਵਾਸਤੇ ਤੁਸੀਂ ਕਸਰ ਕੋਈ ਛੱਡੀ ਹੈ? ਹਾਂਜੀ, ਉਹਦੀ ਬੱਚੀ ਤੇ ਜਿਹੜੀ ਨੌਜਵਾਨ ਬੱਚੀ ਹੈ, ਜਿਹੜੀ ਧਰਮੀ ਫੌਜੀ ਦੀ ਧੀ ਹੈ, ਹਰਮੀਤ ਤੂੰ ਤੇ ਉੱਤੇ ਮੁਕੱਦਮਾ ਦਰਜ ਕਰਤਾ। ਹਾਂਜੀ, ਤੇ ਲੋਕੀ ਤੇ ਵਿਰੋਧੀ ਦੀਆਂ ਦੁਸ਼ਮਣ ਦੀ ਧੀ ਭੈਣ ਨੂੰ ਵੀ ਉਹਦਾ ਵੀ ਸਤਿਕਾਰ ਕਰਦੇ ਨੇ, ਮਾਣ ਕਰਦੇ ਨੇ, ਆਪਣੀ ਧੀ ਸਮਝਦੇ ਨੇ, ਭਾਵੇਂ ਜਿੰਨਾ ਮਰਜ਼ੀ ਕਿਸੇ ਦੇ ਨਾਲ ਜਾਤੀ ਤੌਰ 'ਤੇ ਵਿਰੋਧ ਹੋਵੇ। ਤੇ ਤੂੰ ਤੇ ਉਹ ਸ਼ਰਮ ਵੀ ਨਹੀਂ ਕੀਤੀ। ਹਾਂਜੀ।
ਅੱਛਾ ਵਲਟੋਹਾ ਸਾਹਿਬ, ਸੋਸ਼ਲ ਮੀਡੀਆ ਤੇ ਬੜੇ ਐਕਟਿਵ ਨਜ਼ਰ ਆ ਰਹੇ ਹੋ। ਕੱਲ੍ਹ ਪੋਸਟ ਵੇਖੀ ਜਦੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਰੋਡ ਸ਼ੋਅ ਕੀਤਾ ਗਿਆ, ਤਾਂ ਪੋਸਟ ਤੁਹਾਡੀ ਵਾਇਰਲ ਹੋ ਰਹੀ ਹੈ ਕਿ ਲਮਕਾਤਾ ਬਾਰੀ ਦੇ ਨਾਲ। ਸੋ ਫਿਰ ਕੀ ਕਹਿਣਾ ਚਾਹੋਗੇ, ਕਿਉਂਕਿ ਇੱਥੋਂ ਤੱਕ ਕਿਹਾ ਜਾ ਰਿਹਾ ਕਿ ਜਦ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹਰਮੀਤ ਸਿੰਘ ਸੰਧੂ ਸੀ ਤਾਂ ਨਾਲ ਬੈਠਦੇ ਸਨ ਗੱਡੀ ਵਿੱਚ, ਤਾਂ ਕੱਲ੍ਹ ਤੁਹਾਡੀ ਪੋਸਟ ਸੀ ਉਹ ਖੂਬ ਜਿਹੜੀ ਚਰਚਾ ਦਾ ਵਿਸ਼ਾ ਹੈ, ਕੀ ਕਹਿਣਾ ਚਾਹੋਗੇ?
ਨਹੀਂ ਦੇਖੋ, ਮੈਨੂੰ ਤਾਂ ਨਾ ਜਦੋਂ ਮੈਂ ਉਹ ਸਾਰਾ ਕੁਛ ਵੇਖਿਆ ਨਾ, ਤਾਂ ਮੈਨੂੰ ਉਹ ਸਾਰਾ ਹੀ ਸੀਨ ਚੇਤੇ ਆਇਆ ਵੀ ਹਰਮੀਤ ਸਿੰਘ ਸੰਧੂ ਕਿੱਥੇ ਸੀ ਤੇ ਅੱਜ ਕਿੱਥੇ ਇਹਦੀ ਔਕਾਤ ਅਗਲਿਆਂ ਨੇ ਦਿਖਾ ਦਿੱਤੀ ਵੀ ਚਾਵੇਂ ਚੁੱਲ੍ਹੇ ਨੂੰ ਕਿੱਥੇ ਰੱਖੀਦਾ ਆ। ਹਾਂਜੀ, ਚਾਵਾਂ ਚੁੱਲ੍ਹਾ ਜੇ ਤੇ ਸਵਾਤ 'ਚ ਕਰ ਲਓ, ਰਸੋਈ 'ਚ ਕਰ ਲਓ ਤੇ ਵਾਹ ਭਲਾ, ਤੇ ਜੇ ਚਾਵੇਂ ਚੁੱਲ੍ਹੇ ਨੂੰ ਜਿੱਥੇ ਮਰਜ਼ੀ ਰੱਖ ਦਿਓ, ਉੱਥੇ ਉੱਥੇ ਹੀ ਉਹਨਾਂ ਰੱਖਣਾ। ਉਹਨਾਂ ਵੇਖਿਆ ਕਿ ਚਾਵਾਂ ਚੁੱਲ੍ਹਾ ਹੈ ਤੇ ਬਾਰੀ ਦੇ ਨਾਲ ਲਮਕਾਤਾ। ਤੇ ਮੈਨੂੰ ਉਹ ਵੀ ਸਮਾਂ ਯਾਦ ਆਇਆ ਕਿ ਜਦੋਂ ਇੱਕ ਬੰਨੇ ਬਿਕਰਮ ਸਿੰਘ ਮਜੀਠੀਆ ਤੇ ਦੂਸਰੇ ਬੰਨੇ ਸੁਖਬੀਰ ਸਿੰਘ ਬਾਦਲ ਤੇ ਵਿਚਕਾਰ ਹਰਮੀਤ ਸਿੰਘ ਸੰਧੂ ਖੜੋਂਦਾ ਸੀਗਾ। ਹਾਂਜੀ, ਅੱਜ ਅਗਲਿਆਂ ਨੇ ਨਾਲ ਖੜਾਉਣਾ ਵੀ ਮੁਨਾਸਬ ਨਹੀਂ ਸਮਝਿਆ, ਤੇ ਸਾਡਾ ਛੋਟਾ ਵੀਰ ਉਹ ਆ ਜਿਹੜਾ ਬਾਦਲਾਂ ਦੇ ਬੈੱਡਰੂਮ ਤੱਕ ਜਾਂਦਾ ਸੀਗਾ, ਤੇ ਦੁੱਖ ਤੇ ਆਉਂਦਾ ਹੀ ਹੈ ਨਾ। ਤੇ ਮੈਂ ਤਾਂ ਕਹਿੰਦਾ ਯਾਰ ਵੀ ਯਾਰ ਕਾਹਨੂੰ ਇੱਥੋਂ ਤੱਕ ਕੀਤਾ ਜੇ, ਵੀ ਬਾਰੀ ਨੇ ਲਮਕਾਤਾ ਜੇ। ਮੈਂ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਉਹਨੂੰ ਸ਼ਰਮ ਹੈਗੀ ਹੈ ਕਿ ਨਹੀਂ ਹੈਗੀ, ਉਹ ਉਹਦੀ ਮਰਜ਼ੀ ਹੈ, ਪਰ ਆਪਣੇ ਆਪ ਨੂੰ ਮਹਿਸੂਸ ਹੋਇਆ। ਤੇ ਦੂਸਰੀ ਗੱਲ ਇਹ ਵੀ ਹੈ, ਇਹ ਇਕੱਲੀ ਹਰਮੀਤ ਸਿੰਘ ਸੰਧੂ ਨਾਲ ਨਹੀਂ ਹੋਈ। ਇਸ ਤੋਂ ਪਹਿਲਾਂ ਇਸੇ ਹਲਕੇ ਤੋਂ ਰਹੇ ਜਿਹੜੇ ਚੜ੍ਹਾਈ ਕਰਕੇ ਨੇ ਇਹ MLA doctor Kashmir Singh Sohal, ਉਹ ਕਿਤੇ ਗਲਤੀ ਨਾਲ ਭਗਵੰਤ ਮਾਨ ਦੀ ਗੱਡੀ 'ਚ ਚੜ੍ਹ ਗਿਆ। ਹਾਂਜੀ, ਉਹ ਮੇਰਾ ਖਿਆਲ ਕੋਈ ਦੂਸਰਾ ਸੀਗਾ, ਕੋਈ 307 ਟਾਈਪ ਜਿਹੜੀ ਹੁੰਦੀ ਹੈ, ਤੇ ਇਹਨੇ ਧੱਕੇ ਮਾਰ ਕੇ ਹਰਮੀਤ ਸੰਧੂ ਨੇ ਲਾਹਿਆ ਉਹਨੂੰ। ਵੇਖਿਆ ਕਿ ਨਹੀਂ ਵੇਖਿਆ? ਹਾਂਜੀ, ਉੱਥੇ ਕਿ ਇਹਦੀ ਜ਼ਰੂਰਤ ਥੋੜ੍ਹੀ ਹੈਗੀ ਆ। ਇੱਥੇ ਤਾਂ ਸੁਖਬੀਰ ਸਿੰਘ ਬਾਦਲ ਨੂੰ ਐਂ ਬਾਹੋਂ ਫੜ ਕੇ ਜਿੱਧਰ ਨੂੰ ਮਰਜ਼ੀ ਖਿੱਚ ਲਓ, ਹਾਂਜੀ, ਬਾਂਹ ਮਰੋੜ ਲਓ, ਧੌਣ ਮਰੋੜ ਲਓ, ਜੋ ਮਰਜ਼ੀ ਕਰ ਲਓ, ਲੱਕ ਤੋਂ ਫੜ ਲਓ, ਲੱਤ ਤੋਂ ਫੜ ਲਓ, ਜਿੱਥੋਂ ਮਰਜ਼ੀ ਫੜ ਲਓ, ਉਹਨੂੰ ਕਿਹਾ ਉੱਥੇ ਹੱਥ ਤੇ ਲਾ ਕੇ ਵਿਖਾ।
ਹਾਂਜੀ, ਇੱਥੇ ਤਾਂ ਮਸ਼ਕਰੀਆਂ ਕਰ ਲੈਂਦੇ ਹੋ, ਇੱਥੇ ਤਾਂ ਬਹਿ ਕੇ ਰੋਟੀ ਖਾਂਦੇ ਉੱਥੇ ਯਾਰ ਕਾਹਦੀਆਂ ਗੱਲਾਂ ਯਾਰ, ਦੁੱਖ ਆਉਂਦਾ ਯਾਰ ਸੱਜਣਾ। ਹਾਂਜੀ।
ਅੱਛਾ ਵਲਟੋਹਾ ਸਾਹਿਬ, ਕਰਨ ਬੁਰਜ ਦੀ ਗੱਲ ਕਰੀਏ ਤਾਂ ਕਰਨ ਬੁਰਜ ਵੀ ਚੋਣ ਮੈਦਾਨ ਦੇ ਵਿੱਚ ਨੇ। ਕਰਨ ਬੁਰਜ ਵੱਲੋਂ ਕੋਈ ਜਿਹੜੇ ਸ਼ਬਦ ਵਰਤੇ ਜਾ ਰਹੇ ਨੇ ਤੁਹਾਡੇ ਕੈਂਡੀਡੇਟ ਦੇ ਪ੍ਰਤੀ, ਪਰਿਵਾਰ ਦਾ ਜਿਹੜਾ ਜੋੜਿਆ ਜਾ ਰਿਹਾ ਕਿਤੇ ਨਾ ਕਿਤੇ ਨਾਮ ਗੈਂਗਸਟਰ ਦੇ ਨਾਲ, ਗੈਂਗਸਟਰ ਤੁਸੀਂ ਕਿਸ ਨੂੰ ਮੰਨਦੇ ਜੋ? ਗੈਂਗਸਟਰ ਸ਼ਬਦ ਹੈ ਜਿਹੜਾ, ਕੌਣ ਹੁੰਦਾ ਹੈ ਗੈਂਗਸਟਰ? ਕਿਉਂਕਿ ਉਹ ਪ੍ਰਚਾਰ ਰਹੇ ਨੇ ਕਿ ਫਿਰੌਤੀ ਦੀਆਂ ਕਾਲਾਂ ਬਾਹਰੋਂ ਆਉਣਗੀਆਂ, ਜੇਕਰ ਇਹ ਉਮੀਦਵਾਰ ਜਿੱਤੇਗਾ ਤਾਂ ਫਿਰ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਨੂੰ ਘੇਰੇ 'ਚ ਲੈ ਰਹੇ ਨੇ। ਤਾਂ ਸੁਖਬੀਰ ਸਿੰਘ ਬਾਦਲ ਨੂੰ ਵੀ ਸਾਡੇ ਵੱਲੋਂ ਇਹ ਸਵਾਲ ਪੁੱਛਿਆ ਗਿਆ ਸੀ ਰੋਡ ਸ਼ੋਅ ਦੇ ਦੌਰਾਨ, ਤਾਂ ਉਹਨਾਂ ਵੱਲੋਂ ਇੱਕ ਜਵਾਬ ਦੇ ਦਿੱਤਾ ਗਿਆ ਸੀ ਕਿ ਕਰਨ ਬੁਰਜ ਦੇ ਪਿਤਾ ਜੀ ਨੇ ਉਹ ਜਿਹੜੇ ਮਾਝੇ ਦੇ ਬੜੇ ਵੱਡੇ ਸਮਗਲਰ ਹੈ। ਸੋ ਤੁਸੀਂ ਉਸ ਹਲਕੇ ਦੇ ਸੀ, ਕਿੰਨੀ ਕੁ ਸੱਚਾਈ ਹੈ?
ਦੇਖੋ, ਪਹਿਲੀ ਤਾਂ ਗੱਲ ਤੁਸੀਂ ਪੁੱਛਿਆ ਵੀ ਗੈਂਗਸਟਰ ਕੌਣ ਹੁੰਦਾ। ਅੱਜ ਦਾ ਮਾਹੌਲ ਜਿਹੜਾ ਆ, ਹਰ ਕੋਈ ਡਰਦਾ, ਪਤਾ ਨਹੀਂ ਕਿਹਨੂੰ ਫਿਰੌਤੀ ਦੀ ਕਾਲ ਆ ਜਾਣੀ ਹੈ। ਜਿਹੜਾ ਕੋਈ ਫਿਰੌਤੀ ਦੀ ਕਾਲ ਕਰਦਾ ਆ, ਉਹ ਸਾਰਿਆਂ ਨੂੰ ਪਤਾ ਹੈ। ਹਾਂਜੀ, ਅਤੇ ਉਹ ਕਹਿੰਦਾ ਕਿ ਮੈਂ ਗੈਂਗਸਟਰ ਹਾਂ, ਉਹ ਕਹਿ ਕੇ ਕਰਦਾ। ਅਤੇ ਜਾਂ ਕਿਸੇ ਤੋਂ ਫਿਰੌਤੀ ਲੈ ਕੇ, ਜਿਹਨੂੰ ਆਪਾਂ ਕਹਿੰਦੇ ਹਾਂ ਉਹ ਫਿਰੌਤੀ ਕਵਾਂਗੇ, ਲੈ ਕੇ ਅਤੇ ਅਗਾਂਹ ਕਿਸੇ ਦਾ ਕਤਲ ਕਰਦਾ ਹੈ, ਉਹ ਉਸ ਕੈਟਾਗਰੀ 'ਚ ਆਉਂਦਾ ਹੈ। ਅਤੇ ਹੁਣ ਉਹ ਕਿਹਦੇ ਬਾਰੇ ਗੱਲ ਕਰਦੇ ਆ, ਕਿਹਦੇ ਬਾਰੇ ਨਹੀਂ ਕਰਦੇ, ਵੀ ਇੱਧਰ ਜੀ ਬੀਬੀ ਜੀ ਦੇ ਨਾਲ ਜਾਂ ਅਕਾਲੀ ਦਲ ਦੇ ਨਾਲ ਜੋੜਦੇ ਆ। ਇੱਧਰ ਕੇਵਲ ਅਤੇ ਕੇਵਲ ਧਰਮੀ ਫੌਜੀ ਪਰਿਵਾਰ ਹੈ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ ਹੈ। ਜਿਹੜੇ ਜੱਦੀ ਪੁਸ਼ਤੀ ਅਕਾਲੀ ਆ ਉਹ ਨੇ। ਹਾਂਜੀ, ਉਹਨਾਂ ਦਾ ਸਿਆਸੀ ਸਰਗਰਮੀਆਂ, ਉਹਨਾਂ ਦੀਆਂ ਸਮਾਜਿਕ ਗਤੀਵਿਧੀਆਂ ਨੂੰ ਮੁੱਖ ਮੱਦੇਨਜ਼ਰ ਰੱਖਦਿਆਂ ਹੋਇਆਂ ਅਤੇ ਧਰਮੀ ਫੌਜੀ ਪਰਿਵਾਰ ਦੀ ਕੁਰਬਾਨੀ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਬਣਾਇਆ ਗਿਆ। ਬਾਕੀ ਰਹਿ ਗਈ ਗੱਲ ਜਿਹੜੀ ਹੈ, ਤੁਸੀਂ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕਰਨ ਬੁਰਜ ਬਾਰੇ ਉਹਦੇ ਸ਼ਬਦਾਂ ਬਾਰੇ ਜਵਾਬ ਜੋ ਦਿੱਤਾ, ਤੇ ਤਾਂ ਸੱਚ ਹੈ। ਕਿਸੇ ਨੂੰ ਪੁੱਛ ਲਓ ਤਰਨ ਤਾਰਨ ਦੇ ਜਿਹੜੇ ਮੇਰੇ ਹਾਣ ਦੇ ਆ ਜਾਂ ਮੇਰੇ ਤੋਂ ਥੋੜ੍ਹੇ ਬਹੁਤੇ ਛੋਟੇ ਹੋਣਗੇ, ਬਾਹਲੇ ਛੋਟਿਆਂ ਨੂੰ ਨਹੀਂ ਸ਼ਾਇਦ ਪਤਾ ਕਿ ਅਜੀਤ ਸਿੰਘ ਬੁਰਜ ਕੌਣ ਸੀ। ਬਜ਼ੁਰਗ ਨੇ, ਚਲੋ ਸਾਡੇ ਸਤਿਕਾਰਯੋਗ ਨੇ, ਹਾਂਜੀ, ਪਰ ਭਾਵੇਂ ਉਸ ਸਮੇਂ ਸਮਗਲਿੰਗ ਕਿਸ ਤਰ੍ਹਾਂ ਦੀ ਹੀ, ਕਿਸ ਤਰ੍ਹਾਂ ਦੀ ਨਹੀਂ, ਮੈਨੂੰ ਨਹੀਂ ਪਤਾ। ਹਾਂਜੀ, ਉਹ ਸਮਗਲਰ ਤੇ ਉਹਨਾਂ ਦੇ ਨਾਂ ਦੇ ਨਾਲ ਵੀ ਅੱਜ ਵੀ ਲੱਗਾ ਉੱਥੇ, ਮੇਰੇ ਖਿਆਲ ਬਸਤਾ ਬੇ ਦੇ ਵਿੱਚ ਉਹਨਾਂ ਦਾ ਨਾਂ ਲਿਖਿਆ ਹੋਇਆ ਉੱਥੇ, ਸਰਾਏ ਮਾਨਤਕਾਂ ਥਾਣੇ 'ਚ ਹੋਊਗਾ ਜਾਂ ਘਰਿੰਡੇ ਥਾਣੇ 'ਚ ਹੋਊਗਾ। ਹਾਂਜੀ, ਦੂਜੀ ਗੱਲ ਜਿਹੜੀ ਹੈ, ਸਰਦਾਰ ਅਜੀਤ ਸਿੰਘ ਬੁਰਜ ਦੇ ਬੇਟੇ ਤੇ ਕਰਨ ਬੁਰਜ ਦੇ ਫਾਦਰ ਇੰਟਰਨੈਸ਼ਨਲ ਸਮਗਲਰ ਸੀ, ਮਾਝੇ ਦੇ ਨਹੀਂ, ਇੰਟਰਨੈਸ਼ਨਲ। ਤੇ ਜਦੋਂ ਕਿਤੇ ਸਮੈਕ ਦਾ ਧੰਦਾ ਸ਼ੁਰੂ ਹੋਇਆ ਸਭ ਤੋਂ ਪਹਿਲਾਂ, ਇਹ ਵੱਡੇ ਪੱਧਰ ਤੇ ਉਹ ਧੰਦੇ 'ਚ ਸ਼ਾਮਲ ਸੀ ਤੇ ਜਿਹਦੀਆਂ ਪਤਾ ਨਹੀਂ ਕਿੰਨੀਆਂ ਕਿੰਨੀਆਂ ਵੱਡੀਆਂ ਰਿਕਵਰੀਆਂ ਹੋਈਆਂ ਨੇ 80 90 ਦੇ ਵਿੱਚ ਵੀ। 1999 'ਚ ਮੈਂ ਤਿਹਾੜ ਜੇਲ੍ਹ 'ਚ ਮੈਨੂੰ ਸ਼ਿਫਟ ਕੀਤਾ ਗਿਆ, ਉੱਥੇ ਜੱਸ ਬੁਰਜ ਹੋਰੀ ਬੰਦ ਸੀਗੇ, ਜਿਹੜੇ ਹੈਵੀ ਰਿਕਵਰੀ 'ਚ ਨਸ਼ੇ ਦੇ ਕੇਸ 'ਚ ਉੱਥੇ ਬੰਦ ਸੀਗੇ। ਇਹ ਨਹੀਂ ਕਿ ਉਦੋਂ ਹੀ, ਉਦੋਂ ਪਹਿਲਾਂ ਵੀ ਉਹਨਾਂ ਤੋਂ ਹੁੰਦੀਆਂ ਰਹੀਆਂ ਨੇ, ਉਸ ਤੋਂ ਬਾਅਦ ਵੀ ਹੁੰਦੀਆਂ ਰਹੀਆਂ ਨੇ। ਔਰ ਇੱਥੋਂ ਤੱਕ ਕਿ ਜਦੋਂ ਜੇਲ੍ਹ 'ਚ ਜਦੋਂ ਉਹਨਾਂ ਦੀ ਮੌਤ ਹੋਈ, ਉਸ ਸਮੇਂ ਨਸ਼ੇ ਦੇ ਕੇਸ 'ਚ ਜੇਲ੍ਹ 'ਚ ਬੰਦ ਸੀਗੇ। ਤੇ ਨਸ਼ੇ ਦੇ ਕੇਸ ਕਾਹਦੇ ਸੀ? ਸਮੈਕ ਤੋਂ ਹੈਰੋਇਨ ਦੇ। ਹਾਂਜੀ, ਤੇ ਉਹ ਯਾਰ ਗੱਲਾਂ ਕਰਦੇ ਆ, ਪਤਾ ਹੀ ਨਹੀਂ ਆ ਇਹ।
ਵਲਟੋਹਾ ਸਾਹਿਬ, ਪੰਥਕ ਸ਼ਬਦ ਨੂੰ ਲੈ ਕੇ ਇੱਥੇ ਚਰਚਾਵਾਂ ਚੱਲ ਰਹੀਆਂ ਨੇ, ਕਿਉਂਕਿ ਹਰੇਕ ਪਾਰਟੀ ਦਾ ਉਮੀਦਵਾਰ ਕਹਿੰਦਾ ਕਿ ਮੈਂ ਵੀ ਪੰਥਕ ਹਾਂ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਜਿਹੜੇ ਧਰਮੀ ਫੌਜੀ ਨੇ, ਤਾਂ ਕਿਤੇ ਨਾ ਕਿਤੇ ਜਿਹੜੀ ਅੰਮ੍ਰਿਤਪਾਲ ਜਿਹੜੀ ਧੜੇ ਦੀ ਇਲੈਕਸ਼ਨ ਹੈ, ਮਤਲਬ ਜਿਹੜਾ ਉਹਨਾਂ ਦਾ ਉਮੀਦਵਾਰ ਹੈ ਮਨਦੀਪ ਸਿੰਘ, ਜੋ ਕਿ ਸਾਂਝਾ ਫਰੰਟ ਵੱਲੋਂ ਖੜ੍ਹਾ ਕੀਤਾ ਗਿਆ ਹੈ, ਤਾਂ ਜਿਹੜੇ ਤੁਹਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਗਿਆਨੀ ਹਰਪ੍ਰੀਤ ਸਿੰਘ, ਉਹ ਵੀ ਉਹਨਾਂ ਨੂੰ ਸਮਰਥਨ ਕਰ ਰਹੇ ਨੇ। ਕੱਲ੍ਹ ਉਹਨਾਂ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਇੱਥੇ ਤਰਨਤਾਰਨ ਦੇ ਵਿੱਚ, ਤਾਂ ਉਹਨਾਂ ਵੱਲੋਂ ਵੀ ਇਹ ਕਿਹਾ ਗਿਆ ਕਿ ਜਿੱਤ ਹੈ ਜਿਹੜੀ ਉਹ ਇਸ ਉਮੀਦਵਾਰ ਮਨਦੀਪ ਸਿੰਘ ਦੀ ਇੱਥੋਂ ਪੱਕੀ ਹੈ, ਕਿਉਂਕਿ ਲੋਕ ਨੇ ਹੁਣ ਜਿਹੜੇ ਉਹ ਸਿਆਣੇ ਹੋ ਚੁੱਕੇ ਨੇ ਅਤੇ ਜਿਹੜੀਆਂ ਦੂਸਰੀਆਂ ਪਾਰਟੀਆਂ ਤੋਂ ਮੋਹ ਭੰਗ ਹੋ ਚੁੱਕਾ। ਸੋ ਲੱਗਦਾ ਤੁਹਾਨੂੰ ਕਿਤੇ ਨਾ ਕਿਤੇ ਕਿ ਜਿਵੇਂ ਅੰਮ੍ਰਿਤਪਾਲ ਸਿੰਘ MP ਬਣੇ ਸਨ, ਉਹ ਫੈਕਟਰ ਕਿਤੇ ਨਾ ਕਿਤੇ ਫਿਰ ਇੱਥੇ ਕੰਮ ਕਰੇਗਾ?
ਦੇਖੋ, ਅਸੀਂ ਲਹਿਰਾਂ ਬੜੀਆਂ ਦੇਖੀਆਂ ਨੇ। ਭਾਵੇਂ ਮੈਂ ਉਦੋਂ ਜੇਲ੍ਹ 'ਚ ਬੰਦ ਸੀਗਾ, ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਲਹਿਰ ਜਿਹੜੀ 1999 'ਚ ਆਈ ਸੀਗੀ, ਅਕਾਲੀ ਦਲ ਦੀ ਸੀਗੀ। ਉਸ ਸਮੇਂ ਜਿਹੜਾ ਅਕਾਲੀ ਦਲ ਸੀਗਾ ਉਹਦੀ ਲਹਿਰ ਸੀਗੀ, ਮਾਨ ਸਾਹਿਬ ਕਰਕੇ ਨਹੀਂ ਸੀ। ਬਾਬਾ ਜੋਗਿੰਦਰ ਸਿੰਘ ਰੋਡੇ ਉਸ ਸਮੇਂ ਜਿਹੜੇ ਆ ਕਨਵੀਨਰ ਸੀਗੇ ਸ਼੍ਰੋਮਣੀ ਅਕਾਲੀ ਦਲ ਦੇ, ਜਾਂ ਸਮੁੱਚੀ ਜਿਹੜੀ ਹੈ ਸੰਘਰਸ਼ੀਲ ਜਥੇਬੰਦੀਆਂ ਸੀ ਜਿਹੜੀਆਂ, ਹਾਂਜੀ, ਕਿਉਂਕਿ ਤਸ਼ੱਦਦ ਬਹੁਤ ਹੋਇਆ ਸੀ, ਕੁਰਬਾਨੀਆਂ ਬੜੀਆਂ ਹੋਈਆਂ ਸੀਗੀਆਂ, ਲੋਕੀ ਰੋਹ ਨਾਲ ਭਰੇ ਪਏ ਸੀਗੇ ਅਤੇ ਲੋਕਾਂ ਨੇ ਇੱਕ ਪਾਸੜੀ ਫੈਸਲਾ ਦਿੱਤਾ ਸੀਗਾ। ਅਤੇ ਉਸ ਤੋਂ ਬਾਅਦ ਮਾਨ ਸਾਹਿਬ ਤੁਸੀਂ ਦੇਖ ਲਓ ਆਉਂਦੇ ਰਹੇ ਨੇ ਅਤੇ ਜੋ ਉਹਨਾਂ ਦੇ ਇੱਥੋਂ ਹਾਲ ਹੁੰਦਾ ਰਿਹਾ ਉਹ ਕਿਸੇ ਨੂੰ ਓਹਲਾ ਨਹੀਂ। ਇੱਕ ਮਾਹੌਲ ਦੇ ਵਿੱਚੋਂ ਲਹਿਰ ਬਣਾ ਕੇ ਨਿਕਲ ਜਾਣਾ ਅਤੇ ਉਹਦੀ ਪ੍ਰਾਪਤੀ ਜਿਹੜੀ ਹੈ ਉਹ ਬੜੀ ਮਾਇਨੇ ਰੱਖਦੀ ਹੈ। ਐਡਾ ਵੱਡਾ ਲੋਕਾਂ ਨੇ ਮੈਂਡੇਟ ਦਿੱਤਾ ਅਤੇ ਮਾਨ ਸਾਹਿਬ ਅਤੇ ਬਾਕੀ ਫੌਜ ਜਿਹੜੀ ਹੈ ਪਾਰਲੀਮੈਂਟ 'ਚ ਨਹੀਂ ਵੜੇ। ਹਾਂਜੀ, ਜਿੱਥੇ ਕਿ ਜਾ ਕੇ ਖੜਕੇ ਨਾਲ ਗੱਲ ਕਰਨੀ ਚਾਹੀਦੀ ਸੀ। ਅਸੀਂ ਉਹ ਆ ਜਿਹਨਾਂ ਨੇ ਆਪਦਾ ਰਾਜ ਭਾਗ, ਹਾਂਜੀ, ਹੰਢਾਇਆ ਆ, ਹਾਂਜੀ, ਅਤੇ ਸਾਡੇ ਨਾਲ ਜੋ ਤੁਸੀਂ ਕੀਤਾ ਆ ਅਤੇ ਜਵਾਬ ਕਿਹਨੇ ਮੰਗਣਾ ਸੀ ਦਰਬਾਰ ਸਾਹਿਬ ਦੇ ਉੱਤੇ ਹਮਲੇ ਦਾ, 84 ਦੇ ਕਤਲਾਮ ਦਾ? ਮੰਗਣਾ ਤਾਂ ਉਹਨਾਂ ਨੇ ਹੀ ਸੀ ਨਾ, ਕਿਸੇ ਨੇ ਮੰਗਿਆ?
ਹਾਂ, ਜੇ ਗੱਲ ਕੀਤੀ ਸਮੇਂ-ਸਮੇਂ ਤੇ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਹੈ। ਬਾਕੀ ਕੋਈ ਦੱਸ ਦਿਓ, ਐਵੇਂ ਐਵੇਂ ਤੁਸੀਂ ਇੰਟਰਨੈਸ਼ਨਲ ਗੱਲਾਂ ਕਰੀ ਜਾਓ, ਉਹਨਾਂ ਦਾ ਕੋਈ ਫਾਇਦਾ ਹੈ? ਆਪਣਾ ਆਪ ਤੁਹਾਡੇ ਕੋਲੋਂ ਸਾਂਭਿਆ ਨਹੀਂ ਜਾਂਦਾ ਹੈ, ਆਪਣੀ ਤੁਸੀਂ ਗੱਲ ਕਰਦੇ ਨਹੀਂ, ਜੇ ਹੋਰ ਹੀ ਗੱਲਾਂ ਕਰਕੇ ਜੇ ਕਿਤੇ ਮੌਕਾ ਵੀ ਰੱਬ ਨੇ ਦਿੱਤਾ ਆ, ਤੇ ਇਸ ਕਰਕੇ ਚਲੋ ਮੈਂ ਉਸ ਪਾਸੇ ਵੀ ਨਹੀਂ ਪੈਣਾ ਚਾਹੁੰਦਾ। ਇਲੈਕਸ਼ਨ ਲੜਨ ਦਾ ਹਰ ਇੱਕ ਦਾ ਅਧਿਕਾਰ ਹੈ, ਪਰ ਘੱਟੋ ਘੱਟ ਇਹ ਹੈ ਕਿ ਜੇ ਮੈਂ ਪੰਥਕ ਆਪਣੇ ਆਪ ਨੂੰ ਕਹਾਉਣਾ ਹੈ ਜਾਂ ਕੋਈ ਵੀ ਕਹਾਉਂਦਾ ਆ, ਤੇ ਜਿਹੜਾ ਪੰਥਕ ਪਰਿਵਾਰ ਪਹਿਲੋਂ ਮੈਦਾਨ 'ਚ ਆ ਗਿਆ ਆ, ਤੇ ਜਾਂ ਤਾਂ ਕਹਿ ਦਿਓ ਕਿ ਇਹ ਪੰਥਕ ਨਹੀਂ ਗਾ, ਹਾਂਜੀ, ਵੀ ਇਹ ਪੰਥਕ ਨਹੀਂ ਗਾ ਜੀ, ਇਹ ਤਾਂ ਡਰਾਮਾ ਆ, ਇਹਨਾਂ ਦੀ ਕਾਹਦੀ ਕੁਰਬਾਨੀ ਹੈ, ਇਹ ਤਾਂ ਐਵੇਂ ਜਾਨ ਤਲੀ 'ਤੇ ਰੱਖ ਕੇ ਤੇ ਹਥਿਆਰ ਚੱਕ ਕੇ ਉੱਥੋਂ ਦਰਬਾਰ ਸਾਹਿਬ ਨੂੰ ਤੁਰੇ ਤੇ ਛਿੱਤਰ ਖਾਧੇ ਤੇ ਤਸ਼ੱਦਦ ਸਹੇ ਤੇ ਜੇਲ੍ਹਾਂ ਕੱਟੀਆਂ ਆ, ਇਹਨਾਂ ਦੀ ਕਿਹੜੀ ਗੱਲ ਹੈ, ਨੌਕਰੀਆਂ ਛੱਡੀਆਂ ਇਹਨਾਂ ਨੇ, ਕੋਈ ਗੱਲ ਥੋੜ੍ਹੀ ਇਹਨਾਂ ਦੀ ਹੈਗੀ, ਇਹਨਾਂ ਦੀ ਕੁਰਬਾਨੀ ਨਹੀਂ ਗੀ। ਫਿਰ ਤਾਂ ਪਾ ਕੇ ਸਿਰ 'ਚ ਸੁਆਹ ਤੇ ਗਾਂਹ ਤੁਰ ਪਓ। ਤੇ ਜੇ ਉਹਨਾਂ ਦੀ ਤੁਸੀਂ ਕੁਰਬਾਨੀ ਮੰਨਦੇ ਜੇ ਤਾਂ ਫਿਰ ਅੱਗੇ ਨਹੀਂ ਆਉਣਾ ਚਾਹੀਦਾ। ਪਰ ਹਰ ਇੱਕ ਦਾ ਅਧਿਕਾਰ ਹੈ, ਆ ਜਾਏ ਕੋਈ ਜੀ ਸਦਕੇ ਆ ਜਾਏ।
ਅੱਛਾ ਵਲਟੋਹਾ ਸਾਹਿਬ, ਆਖਰੀ ਸਵਾਲ ਹੈ, ਕੱਲ੍ਹ ਭਗਵੰਤ ਸਿੰਘ ਮਾਨ ਵੱਲੋਂ ਰੋਡ ਸ਼ੋਅ ਕੀਤਾ ਗਿਆ ਤਾਂ ਕਟਹਿਰੇ ਵਿੱਚ ਫਿਰ ਅਕਾਲੀ ਦਲ ਤੇ ਕਾਂਗਰਸ ਨੂੰ ਖੜ੍ਹਾ ਕਰ ਦਿੱਤਾ ਗਿਆ। ਕਹਿੰਦੇ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਹੈ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ ਤੇ ਕਾਂਗਰਸ ਪਾਰਟੀ ਵੱਲੋਂ ਜਿਹੜਾ ਸ਼੍ਰੀ ਹਰਿਮੰਦਰ ਸਾਹਿਬ ਤੇ ਟੈਂਕ ਚੜ੍ਹਾਏ ਗਏ, ਤਾਂ ਲੋਕ ਮੂੰਹ ਨਹੀਂ ਲਾਉਣਗੇ, ਲੋਕਾਂ ਤੋਂ ਮਤਲਬ ਲੋਕਾਂ ਦਾ ਮੋਹ ਭੰਗ ਹੋ ਚੁੱਕਾ ਇਹਨਾਂ ਪਾਰਟੀਆਂ ਤੋਂ, ਤਾਂ ਕੇਵਲ ਤੇ ਕੇਵਲ ਆਮ ਆਦਮੀ ਪਾਰਟੀ ਅਜਿਹੀ ਪਾਰਟੀ ਹੈ ਜੋ ਲੋਕਾਂ ਦੀਆਂ ਆਸਾਂ ਤੇ ਉਮੀਦਾਂ ਤੇ ਖਰੀ ਉਤਰੀ ਹੈ। ਸੋ 3.5-4 ਸਾਲ ਦਾ ਸਮਾਂ ਹੋ ਚੁੱਕਾ ਹੈ ਆਮ ਆਦਮੀ ਪਾਰਟੀ ਨੂੰ ਸੱਤਾ ਵਿੱਚ ਆਏ, ਕੀ ਲੱਗਦਾ ਹੈ ਕਿ ਤੁਹਾਨੂੰ ਕਿੰਨੇ ਕੁ ਵਾਅਦੇ ਜਿਹੜੇ ਵਫਾ ਹੋ ਚੁੱਕੇ ਨੇ ਤੇ ਕੀ ਵਾਕਈ ਜਿਹੜੇ ਮੁੱਦੇ ਲੈ ਕੇ ਆਮ ਆਦਮੀ ਪਾਰਟੀ ਸੱਤਾ ਵਿੱਚ ਆਈ ਸੀ ਕਿ ਉਹਨਾਂ ਮੁੱਦਿਆਂ ਤੇ ਕਿੰਨਾ ਕੁ ਜਿਹੜਾ ਖਰਾ ਹੁਣ ਤੱਕ ਉਤਰੀ ਹੈ ਜੀ?
ਦੇਖੋ, ਪਹਿਲੀ ਤਾਂ ਗੱਲ ਅੱਗੇ ਇਹ ਸਵਾਲ ਸਾਡੀ ਕੌਮ ਨੂੰ ਵੀ ਬਣਦਾ ਹੈ। ਇਹ 'ਚ ਕੋਈ ਦੋਰਾਵਾਂ ਨਹੀਂ ਕਿ ਅਕਾਲੀ ਸਰਕਾਰ ਸਮੇਂ ਉਹ ਘਟਨਾਵਾਂ ਵਾਪਰੀਆਂ ਜਿਹੜੀਆਂ ਕਿ ਮੰਦਭਾਗੀਆਂ। ਅਕਾਲੀ ਸਰਕਾਰ ਨੂੰ ਇਨਕੁਆਇਰੀ ਵੀ ਨਹੀਂ ਕਰਨ ਦਿੱਤੀ ਗਈ, ਦਬਾਅ ਪਾ ਕੇ CBI ਨੂੰ ਦਵਾਤੀ। ਜਿਹੜੇ ਕਹਿੰਦੇ ਸੀਗੇ ਕਿ 24 ਘੰਟਿਆਂ 'ਚ ਦੋਸ਼ੀ ਫੜ ਲਾਂਗੇ, ਤੇ 2017 ਤੋਂ ਲੈ ਕੇ 25 ਆ ਗਿਆ, 8 ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ, ਕਿਹੜੇ ਫੜੇ ਜੇ? ਹਾਂਜੀ, ਰਾਮ ਰਹੀਮ ਦੇ ਵਿਰੁੱਧ ਉਹ ਵੀ ਵੇਰ ਕੇ ਚਲਾਨ ਪੇਸ਼ ਕਰ ਗਿਆ SPS Parmar, ਵੀ ਨਵੀਂ ਸਰਕਾਰ ਅਜੇ ਬਣੀ ਨਹੀਂ ਸੀਗੀ, ਚੋਣਾਂ ਚੱਲ ਰਹੀਆਂ ਸੀ, ਕੋਡ ਆਫ ਕੰਡਕਟ ਪੰਜਾਬ 'ਚ ਲੱਗਾ ਸੀ 2022 'ਚ, ਉਹਨੇ ਜਾ ਕੇ ਉੱਥੇ ਚਲਾਨ ਚਾਰਜ ਸ਼ੀਟ ਪੇਸ਼ ਕਰਤੀ। ਹਾਂਜੀ, ਤੇ ਉਹਦੇ 'ਚ ਉਹਨੂੰ ਦੋਸ਼ੀ ਕਰਾਰ ਦਿੱਤਾ, ਅੱਜ ਤੱਕ ਉਹਨੂੰ ਲਿਆਣ ਕੇ ਪੇਸ਼ ਕੀਤਾ। ਕੇਸ ਜਿਹੜੇ ਆ ਟਰਾਂਸਫਰ ਹੋ ਕੇ ਚੰਡੀਗੜ੍ਹ ਚਲੇ ਗਏ। ਉਹ ਵਿਚਾਰੇ ਜਿਹੜੇ ਪਰਿਵਾਰ ਨੇ ਭਾਈ ਗੁਰਸੇਵਕ ਸਿੰਘ ਫੌਜੀ ਜਿਹੜਾ ਮਲਕੇ ਵਾਲਾ ਆ, ਜਿਹਨੇ ਪ੍ਰੇਮੀਆਂ ਨੂੰ ਸਜ਼ਾ ਕਰਵਾਈ ਹੈ, ਉਹਦੀ ਬਦੌਲਤ ਜਾਂ ਹੋਰ ਕੁਛ ਸਿੱਖਾਂ ਦੀ ਬਦੌਲਤ ਜਿਹੜਾ ਸੁਪਰੀਮ ਕੋਰਟ ਜਿਹੜਾ ਕੇਸ ਜਿਹੜੇ ਆ ਹੁਕਮ ਹੋਏ ਕਿ ਨਹੀਂ ਜੀ ਉੱਥੇ ਹੀ ਚੱਲਣਗੇ। ਹਾਂਜੀ, ਸਰਕਾਰ ਤਾਂ ਲੈ ਗਈ ਸੀ। ਹਾਂਜੀ, 5 ਸਾਲ ਉਹਨਾਂ ਨੇ ਕੁਛ ਨਹੀਂ ਕੀਤਾ, 4 ਸਾਲ ਤੁਹਾਨੂੰ ਹੋ ਚੱਲੇ ਆ, ਤੁਸੀਂ ਕੱਖ ਨਹੀਂ ਕੀਤਾ ਬੇਅਦਬੀ ਦੇ ਕੇਸਾਂ ਦੇ ਵਿੱਚ, ਤੇ ਫਿਰ ਗੱਲ ਕਾਹਦੀ ਕਰਦੇ ਜੀ? ਕਾਹਦੇ ਲਈ ਉਂਗਲਾਂ ਚੱਕਦੇ ਜੇ? ਤੇ ਬਾਕੀ ਮੈਂ ਭਗਵੰਤ ਮਾਨ ਨੂੰ ਪੁੱਛਦਾ, ਅੱਜ ਤੋਂ 2 ਸਾਲ ਪਹਿਲਾਂ ਸੁਲਤਾਨਪੁਰ ਲੋਧੀ ਗੁਰਦੁਆਰਾ ਕਾਲਬੁੰਗਾ ਦੇ ਵਿੱਚ ਅੰਮ੍ਰਿਤ ਵੇਲੇ ਗੋਲੀਆਂ ਕਿਹਨੇ ਚਲਾਈਆਂ ਸੀ? ਹਾਂਜੀ, ਪੁਲਿਸ ਦੀਆਂ ਧਾੜਾਂ ਦੀਆਂ ਧਾੜਾਂ ਭੇਜ ਕੇ ਉੱਥੇ AK-47 ਦੇ ਨਾਲ ਫਾਇਰਿੰਗ ਕਿਹਨੇ ਕੀਤੀ ਸੀ? ਹੰਝੂ ਗੈਸ ਦੇ ਗੋਲੇ ਕਿਹਨੇ ਸੁੱਟੇ ਸੀ? ਕਿਹੜੀ ਐਮਰਜੈਂਸੀ ਬਣ ਗਈ? ਕਿਹੜੀ ਹਿੰਦੁਸਤਾਨ ਤੇ ਪਾਕਿਸਤਾਨ ਦੀ ਲੜਾਈ ਲੱਗੀ ਸੀ? ਹਾਂ, ਮਸਲਾ ਹੋਊ, ਆਪਸੀ ਬੈਠ ਕੇ ਨਿਬੇੜ ਦਿਓ ਜੇ ਨਿਬੜਦਾ ਤੇ। ਅੰਮ੍ਰਿਤ ਵੇਲੇ ਜਾ ਕੇ ਤੁਸੀਂ ਗੁਰਦੁਆਰਾ ਸਾਹਿਬ ਦੇ ਉੱਤੇ ਹਮਲਾ ਕਰਦੇ ਜੇ, ਹੰਝੂ ਗੈਸ ਦੇ ਗੋਲੇ ਸੁੱਟਦੇ ਜੇ, ਹੰਝੂ ਗੈਸ ਦੇ ਗੋਲਿਆਂ ਦੇ ਧੂੰਏਂ ਦੇ ਨਾਲ ਜਿਹੜਾ ਆ ਗ੍ਰੰਥੀ ਸਿੰਘ ਦੀਆਂ ਅੱਖਾਂ 'ਚ ਪੈਂਦਾ, ਚੱਲ ਰਿਹਾ ਅਖੰਡ ਪਾਠ ਸਾਹਿਬ ਖੰਡਿਤ ਹੁੰਦਾ ਆ, ਉਹ ਬੇਅਦਬੀ ਨਹੀਂ? ਤੇ ਤੇਰੇ ਆਨੰਦ ਕਾਰਜ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਵਾਰੀ ਜਿਹੜੀ ਪਾਲਕੀ ਸਾਹਿਬ ਲਿਆਂਦਾ ਗਿਆ, ਭਗਵੰਤ ਮਾਨ ਨੂੰ ਪਤਾ ਹੋਣਾ ਚਾਹੀਦਾ ਆ। ਤੇ ਜੋ ਬੇਅਦਬੀ ਦੇ ਗੇਟ ਤੇ ਹੋਈ, ਜਿਸ ਤਰ੍ਹਾਂ ਤਲਾਸ਼ੀ ਲਈ ਗਈ ਗੁਰੂ ਗ੍ਰੰਥ ਸਾਹਿਬ ਦੀ, ਉਹ ਬੇਅਦਬੀ ਨਹੀਂ? ਕਿਹੜੀ ਕਿਹੜੀ ਗੱਲ ਕਰਾਂਗੇ ਯਾਰ, ਇੱਕੋ ਹੀ ਗੱਲਾਂ ਰਹਿ ਗਈਆਂ, ਇਸ ਤਰ੍ਹਾਂ ਗੱਲਾਂ ਨਹੀਂ ਚੱਲਣੀਆਂ, ਲੋਕ ਹੁਣ ਸਮਝਣ ਲੱਗ ਪਏ।
ਵਲਟੋਹਾ ਸਾਹਿਬ, ਤਰਨਤਾਰਨ ਦੇ ਮੁੱਦੇ ਕੀ ਨੇ? ਆਖਰੀ ਸਵਾਲ ਨੇ, ਕੀ ਲੱਗਦਾ ਹੈ ਅਗਰ ਲੋਕ ਫਤਵਾ ਦਿੰਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਤਾਂ ਕੀ ਮੁੱਦੇ ਨੇ ਜਿਹੜੇ ਹੁਣ ਤੱਕ ਜਿਨ੍ਹਾਂ ਨੂੰ ਲੋਕਾਂ ਤੱਕ ਨਹੀਂ ਪਹੁੰਚਾਇਆ ਗਿਆ, ਜਾਂ ਗੱਲ ਕੀਤੀ ਜਾਵੇ ਰੁਜ਼ਗਾਰ ਦਾ ਮੁੱਦਾ ਹੈ, ਕਿਹੜੀਆਂ ਲੋੜਾਂ ਨੇ ਜਿਹੜੀਆਂ ਤਰਨਤਾਰਨ ਜ਼ਿਲ੍ਹੇ ਨੂੰ ਇਸ ਵੇਲੇ ਹੈਗੀਆਂ ਨੇ?
ਦੇਖੋ, ਲੋੜਾਂ ਤੇ ਬਹੁਤ ਨੇ, ਮੁੱਦੇ ਵੀ ਬਹੁਤ ਨੇ, ਪਰ ਜਿਨ੍ਹਾਂ ਦੇ ਵੱਸ ਪੰਜਾਬ ਪੈ ਗਿਆ ਨਾ, 2027 ਤੱਕ ਤੇ ਇਸ ਤਰ੍ਹਾਂ ਹੀ ਚੱਲਣਾ ਇਹਨਾਂ ਦਾ। ਠੀਕ ਹੈ, ਏਜੰਡਾ ਜਿਹੜਾ ਆ ਕਿ ਜਿਸ ਤਰ੍ਹਾਂ ਅਕਾਲੀ ਸਰਕਾਰ ਵੇਲੇ ਨਜ਼ਾਰੇ ਬੰਨ੍ਹੇ ਸੀਗੇ, ਉਹੀ ਭੌਂ ਕੇ ਨਜ਼ਾਰੇ ਬੰਨਾਂਗੇ, ਗਰੀਬਾਂ ਦੇ ਨੂੰ ਸਹੂਲਤਾਂ ਦੇਵਾਂਗੇ ਜਿਸ ਤਰ੍ਹਾਂ ਪਹਿਲੋਂ ਮਿਲਦੀਆਂ ਸੀਗੀਆਂ। ਰਾਸ਼ਨ ਕਾਰਡ ਬਣੇ ਸੀ, ਕਣਕ ਮਿਲਦੀ ਸੀ, ਛੋਲੇ ਮਿਲਦੇ ਸੀ, ਸ਼ਗਨ ਸਕੀਮ ਮਿਲਦੀ ਸੀ, ਬੱਚਿਆਂ ਨੂੰ ਸਾਈਕਲ ਮਿਲਦੇ ਸੀ, ਵਜ਼ੀਫੇ ਮਿਲਦੇ ਸੀਗੇ। ਹਾਂਜੀ, ਕਿਸਾਨ ਭਾਈਚਾਰੇ ਨੂੰ ਸਹੂਲਤਾਂ ਮਿਲਦੀਆਂ ਸੀ, ਵਪਾਰੀ ਵਰਗ ਨੂੰ ਮਿਲਦੀਆਂ ਸੀਗੀਆਂ। ਹਾਂਜੀ, ਔਰ ਜਿਹੜਾ ਇੰਪਲਾਈ ਵਰਗ ਹੈ, ਸਾਡਾ ਮੁਲਾਜ਼ਮ ਵਰਗ ਹੈ, ਉਹਨਾਂ ਨੂੰ ਜਿਹੜੇ ਪੇ ਕਮਿਸ਼ਨ ਮਿਲਦੇ ਸੀ, ਉਹਨਾਂ ਨੂੰ ਜਿਹੜੇ ਵੱਖ-ਵੱਖ ਸਮੇਂ 'ਤੇ ਜੋ ਵੱਧ ਤੋਂ ਵੱਧ ਕੀਤਾ ਜਾ ਸਕਦਾ ਸੀ ਉਹ ਕੀਤਾ ਆ। ਨੌਜਵਾਨਾਂ ਨੂੰ ਜਿਹੜੀਆਂ ਨੌਕਰੀਆਂ ਨੇ ਲਗਭਗ 3 ਲੱਖ ਜਿਹੜੀ ਹੈ, ਟੋਟਲ 5 ਲੱਖ ਹੈ ਪੰਜਾਬ 'ਚ ਨੌਕਰੀ, 3 ਲੱਖ ਜਿਹੜੀ ਹੈ ਉਹ 10 ਸਾਲਾਂ ਦੇ ਵਿੱਚ ਅਕਾਲੀ ਸਰਕਾਰ ਵੇਲੇ ਦਿੱਤੀਆਂ। ਅੱਜ ਉਹ ਡਿਵੈਲਪਮੈਂਟ ਹੋਈ ਹੈ ਚਾਰ ਚੁਫੇਰੇ, ਸੜਕਾਂ ਦੀ ਗੱਲ ਕਰ ਲਓ, ਏਅਰਪੋਰਟਾਂ ਦੀ ਗੱਲ ਕਰ ਲਓ, ਪਾਵਰ ਸਰਪਲਸ ਦੀ, ਬਿਜਲੀ ਦੀ ਵਾਧੂ ਦੀ ਗੱਲ ਕਰ ਲਓ, 24 ਘੰਟੇ ਬਿਜਲੀ ਦੀ ਗੱਲ ਕਰ ਲਓ, ਚਾਹੇ ਖੇਤਾਂ ਦੇ ਰਾਹ ਪੱਕਿਆਂ ਦੀ ਗੱਲ ਕਰ ਲਓ, ਪਿੰਡਾਂ ਦਾ ਵਿਕਾਸ, ਸ਼ਹਿਰਾਂ ਦਾ ਵਿਕਾਸ, ਸਕੂਲ, ਕਾਲਜ, ਯੂਨੀਵਰਸਿਟੀਆਂ, ਹੌਸਪੀਟਲ। ਹਾਂਜੀ, ਇਹੀ ਏਜੰਡਾ ਹੈ। ਅਤੇ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਬੇੜਾ ਗਰਕ ਕਰਕੇ ਰੱਖਤਾ ਪੰਜਾਬ ਦਾ, ਕਿ ਜਿਹੜਾ ਕਰਜ਼ੇ ਦੇ ਵਿੱਚ ਡੁਬੋ ਦਿੱਤਾ ਆ ਬਿਨਾਂ ਕੁਛ ਕੀਤਿਆਂ, ਕਿਸੇ ਸਹੀ ਥਾਂ 'ਤੇ ਪੈਸਾ ਵਰਤਿਆਂ, ਹਾਂਜੀ, ਉਹਨੂੰ ਜਿਹੜਾ ਬਰਬਾਦ ਕਰਕੇ ਰੱਖ ਦਿੱਤਾ ਅਤੇ ਅੱਜ ਕਰਜ਼ੇ 'ਚ ਲੈ ਗਏ ਆ, ਉਹਦੇ 'ਚੋਂ ਕੱਢਾਂਗੇ ਔਰ ਪੰਜਾਬ ਨੂੰ ਖੁਸ਼ਹਾਲ ਕਰਾਂਗੇ ਤੇ ਲਾਅ ਐਂਡ ਆਰਡਰ ਜਿਹੜਾ ਹੈ, ਲੋਕਾਂ ਦੀ ਜਾਨ ਤੇ ਮਾਲ ਦੀ ਸੁਰੱਖਿਆ ਜਿਹੜੀ ਹੈ ਉਹ ਜਿਹੜੀ ਹੈ ਯਕੀਨੀ ਬਣਾਵਾਂਗੇ। ਤੇ ਨਸ਼ੇ ਦਾ ਜਿਹੜਾ ਜਿਹਦੇ ਨਾਂ 'ਤੇ ਸਰਕਾਰਾਂ ਬਣੀਆਂ ਸੀਗੀਆਂ ਤੇ ਡੱਕਾ ਭੰਨ ਕੇ ਦੂਹਰਾ ਨਹੀਂ ਕੀਤਾ, ਤੇ ਨਸ਼ਿਆਂ ਦੀ ਜੋ ਅੱਜ ਹਾਲਾਤ ਬਣੇ ਪਏ ਆ, ਕਿਸੇ ਨੂੰ ਓਹਲਾ ਕੋਈ ਨਹੀਂ ਗਾ, ਉਹਨਾਂ ਨੂੰ ਰੋਕ ਪਾਉਣ ਦੀ ਲੋੜ ਹੈ। ਮੋਟੀ ਜਿਹੀ ਗੱਲ ਤਾਂ ਇਹੀ ਹੈ।
ਨਸ਼ਿਆਂ ਦੇ ਮੁੱਦੇ ਤੇ ਅਕਾਲੀ ਦਲ ਨੂੰ ਵੀ ਘੇਰਦੇ ਨੇ ਕਿ ਨਸ਼ਾ ਅਕਾਲੀ ਦਲ ਲੈ ਕੇ ਆਇਆ।
ਮੈਂ ਤਾਂ ਤੈਨੂੰ ਦੱਸ ਹੀ ਦਿੱਤਾ ਪਹਿਲੋਂ ਸਾਰੀ, ਮੈਂ ਉਹ ਗਾਥਾ ਤੈਨੂੰ ਸੁਣਾ ਹੀ ਦਿੱਤੀ ਹੈ ਵੀ ਕੌਣ ਨੇ। ਇਹਨਾਂ ਤੋਂ ਛੱਡਿਆ ਹੀ ਕੱਖ ਨਹੀਂ ਗਾ ਜੀ। ਇਹ ਤਾਂ ਪਤਾ ਨਹੀਂ ਕਿ ਹਰੇਕ ਗੱਲ ਹੀ ਅਕਾਲੀ ਦਲ ਦੇ ਨਾਲ ਜੋੜਤੀ, ਹਰੇਕ ਗੱਲ ਹੀ ਅਕਾਲੀ ਦਲ ਦੇ ਨਾਲ ਜੋੜਤੀ। ਹਾਂਜੀ, ਇਸ ਕਰਕੇ ਜਿਹੜਾ ਹੈ ਅੱਜ ਜਿਹੜੇ ਹਾਲਾਤਾਂ 'ਚ ਪੰਜਾਬ ਲੰਘ ਰਿਹਾ, ਇਹਨੂੰ ਸੂਝਵਾਨ ਲੀਡਰਸ਼ਿਪ ਦੀ ਲੋੜ ਹੈ, ਇੱਕ ਵਿਜ਼ਨਰੀ ਆਗੂ ਦੀ ਲੋੜ ਹੈ। ਇੱਥੇ ਚੁਟਕਲਿਆਂ ਨਾਲ ਪੰਜਾਬ ਨਹੀਂ ਚੱਲਣ ਵਾਲਾ। ਇਹ ਜਿਹੜਾ ਹੈ ਸਾਰਿਆਂ ਨੂੰ ਸੋਚਣਾ ਚਾਹੀਦਾ।
ਧੰਨਵਾਦ ਜੀ। ਸੋ ਇਹ ਸਨ ਸਾਡੇ ਨਾਲ ਸਾਬਕਾ ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ, ਜਿਨ੍ਹਾਂ ਦੇ ਨਾਲ ਨਿਰਪੱਖਤਾ ਦੇ ਨਾਲ ਗੱਲ ਕੀਤੀ ਗਈ ਤਾਂ ਇਹਨਾਂ ਵੱਲੋਂ ਸਪਸ਼ਟ ਕਿਹਾ ਗਿਆ ਕਿ ਪੰਜਾਬ ਨੂੰ ਇਸ ਵੇਲੇ ਲੋੜ ਹੈ ਜੋ ਕਿ ਫਿਰੌਤੀ ਮੁਫਤ ਕਰਨਾ ਅਤੇ ਲੋਕਾਂ ਨੂੰ ਰੁਜ਼ਗਾਰ ਦੇਣਾ ਅਤੇ ਜੋ ਇਸ ਵੇਲੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹਾਲਾਤ ਨੇ ਉਹਨਾਂ ਨੂੰ ਸੁਧਾਰਨਾ ਮੁੱਖ ਏਜੰਡਾ ਇਹਨਾਂ ਵੱਲੋਂ ਦੱਸਿਆ ਗਿਆ। ਅਤੇ ਇਹਨਾਂ ਨੂੰ ਕਿਹਾ ਗਿਆ ਕਿ ਅਗਰ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਂਦੀ ਹੈ ਤਾਂ ਇੱਕ ਵਾਰ ਫਿਰ ਲੋਕ ਖੁਸ਼ਹਾਲ ਪੰਜਾਬ ਦਾ ਸੁਪਨਾ ਜ਼ਰੂਰ ਲੈਣਗੇ। ਕੈਮਰਾਮੈਨ ਅਮਨ ਨਾਲ ਰਵੀ ਖਹਿਰਾ, Punjabi Lok Channel, ਤਰਨਤਾਰਨ।